ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਵਿੱਚ ਆਪਾਂ ਤੇਈ ਤੋਂ ਚੌਵੀ ਦਸੰਬਰ ਪੰਜਾਬ ਦੇ ਮੌਸਮ ਕਰਨਗੇ ਮੀਂਹ ਦਾ ਦਬਦਬਾ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋ ਚੁੱਕਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗ ਸਕਦੇ ਕਿਸਾਨ ਵੀਰਾਂ ਦੇ ਯਾਰਾਂ ਬੇਲੀਆਂ ਜਿਹਨਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਦੀ ਲੋੜ ਪੈਂਦੀ ਹੈ, ਉਹਨਾਂ ਨਾਲ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਤੇਈ ਦਸੰਬਰ ਡੇਢ ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟ ਤਸਵੀਰਾਂ ਦੇਖ ਸਕਦੇ ਹੋ ਆਪਣੇ ਦੁਪਹਿਰ ਦੀਆਂ। ਪੰਜਾਬ ਦੇ ਜ਼ਿਆਦਾਤਰ ਭਾਗਾਂ ਵਿੱਚ ਬੱਦਲਵਾਈ ਬਣੀ ਹੋਈ ਹੈ, ਹਾਲੇ ਟੁੱਟਵੀਂ ਬੱਦਲਵਾਈ ਬਣੀ ਹੋਈ ਹੈ। ਪੰਜਾਬ ਦੇ ਕਾਫੀ ਭਾਗਾਂ ਵਿੱਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲਿਆ, ਬੂੰਦਾਬਾਂਦੀ ਸਵੇਰ ਤੋਂ ਲਗਾਤਾਰ ਹਾਲੇ ਤਾਈਂ ਜਾਰੀ ਹੈ ਤੇ ਆਉਣ ਵਾਲੇ ਟਾਈਮ 'ਚ ਵੀ ਜਾਰੀ ਰਹਿ ਸਕਦੀ ਹੈ, ਪਰ ਹੁਣ ਥੋੜ੍ਹੀ ਬਹੁਤ ਧੁੱਪ ਵੀ ਦੇਖਣ ਨੂੰ ਮਿਲੂਗੀ ਆਪਣੇ ਕਈ ਇਲਾਕਿਆਂ 'ਚ, ਕਿਉਂਕਿ ਮੌਸਮ ਟੁੱਟਵੀਂ ਜਿਹੀ ਬੱਦਲਵਾਈ ਹੁਣ ਹੋ ਚੁੱਕੀ ਹੈ ਤੁਸੀਂ ਦੇਖ ਸਕਦੇ ਹੋ, ਪਰ ਬੱਦਲਵਾਈ ਹਲੇ ਹੋਰ ਕ੍ਰੀਏਟ ਹੁੰਦੀ ਰਹੂਗੀ। ਆਪਣੇ ਪਾਸ ਥੋੜ੍ਹੇ ਬਹੁਤ ਇਲਾਕੇ 'ਚ ਟੁੱਟਵੀਂ ਜਿਹੀ ਧੁੱਪ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਸ਼ੀਤ ਲਹਿਰ ਆ ਕੇ ਪੂਰੇ ਮਾਹੌਲ ਬਣੇ ਹੋਏ, ਹਵਾ ਚੱਲ ਰਹੀ ਹੈ ਆਪਣੇ ਲਗਾਤਾਰ, ਪੂਰਬੀ ਹਵਾ ਆਪਣੇ ਲਗਾਤਾਰ ਚੱਲ ਰਹੀ ਹੈ ਤੇ ਆਪਣੇ ਚੌਵੀ ਪੱਚੀ ਤਰੀਕ ਤੇ ਚੱਲਦੀ ਰਹੂਗੀ। ਚੌਵੀ ਤਰੀਕ ਤੋਂ ਰਾਤ ਦੀ ਤਾਈਂ ਮੰਨ ਲਓ ਰਾਤ ਤਾਈਂ ਚੱਲਦੀ ਰਹੂਗੀ। ਪੱਚੀ ਤਰੀਕ ਤੋਂ ਆਪਣੇ ਫੇਰ ਆਪਣੇ ਪੱਛਮੀ ਹਵਾ ਦੀ ਵਾਪਸੀ ਹੋ ਜਾਊਗੀ ਤੇ ਮੌਸਮ ਸਾਫ਼ ਹੋ ਜਾਊਗਾ। ਚੌਵੀ ਤਰੀਕ ਤਾਂ ਆਪਣੇ ਕੱਲ੍ਹ ਤਾਈਂ ਆਪਾਂ ਨੂੰ ਮੌਸਮ ਵਿਭਾਗ ਵੱਲੋਂ ਮਤਲਬ ਮਿਲੀ ਹੈ ਕਿ ਥੋੜ੍ਹੇ ਬਹੁਤੇ ਭਾਗਾਂ 'ਚ ਕੱਲ੍ਹ ਨੂੰ ਵੀ ਮੀਂਹ ਦੇਖਣ ਨੂੰ ਮਿਲੂਗਾ। ਅੱਜ ਤਾਂ ਮੀਂਹ ਦੇਖਣ ਨੂੰ ਮਿਲ ਹੀ ਰਿਹਾ ਲਗਭਗ ਸਾਰੇ ਪੰਜਾਬ 'ਚ, ਕੱਲ੍ਹ ਵੀ ਥੋੜ੍ਹੇ ਬਹੁਤੇ ਭਾਗਾਂ 'ਚ ਦੁਪਹਿਰ ਕੁ ਤਾਈਂ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਮੌਸਮ ਵਿਭਾਗ ਦੀ ਆਪਾਂ ਰਿਪੋਰਟ ਦੇਖ ਲਈਏ। ਜੇ ਤੇਈ ਤਰੀਕ ਦਾ ਦੇਖੋ ਤੁਸੀਂ ਪੰਜਾਬ ਅਤੇ ਆਪਣੇ ਹਰਿਆਣੇ ਵਿੱਚ ਪਰ ਕੋਈ ਮੀਂਹ ਦੀ ਕੋਈ ਖਾਸ ਵਾਰਨਿੰਗ ਨਹੀਂ ਮਿਲੀ, ਪਰ ਆਪਣੇ ਫੋਗ ਵੀ ਦੇਖਣ ਨੂੰ ਮਿਲੂਗੀ ਆਉਣ ਵਾਲੇ ਦਿਨਾਂ 'ਚ। ਪੱਚੀ ਤਰੀਕ ਤੋਂ ਆਪਣੇ ਧੁੰਦ ਵਿੱਚ ਥੋੜ੍ਹਾ ਜਿਹਾ ਹੋਰ ਵਾਧਾ ਦੇਖਣ ਨੂੰ ਮਿਲੂਗਾ ਆਪਾਂ ਨੂੰ। ਬਾਕੀ ਆਪਾਂ ਗੱਲ ਕਰੀਏ ਆਪਣੇ ਸਤਾਈ ਤਰੀਕ ਨੂੰ ਫੇਰ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਚੌਵੀ ਤਰੀਕ ਨੂੰ ਵੀ ਆਪਾਂ ਨੂੰ ਮੀਂਹ ਦੇਖਣ ਨੂੰ ਮਿਲੂਗਾ। ਹੁਣ ਆਪਾਂ ਕੁੱਲ ਮਿਲਾ ਕੇ ਕਰੀਏ, ਅੱਜ ਤੇਈ ਤਰੀਕ ਸ਼ਾਮਾਂ ਦੇ ਪੰਜਾਬ ਦੇ ਸਾਰੇ ਭਾਗਾਂ ਵਿੱਚ ਲਗਭਗ ਟੁੱਟਵੀਂ ਜਿਹੀ ਕਾਰਵਾਈ ਦੇਖਣ ਨੂੰ ਮਿਲ ਜਾਊਗੀ। ਹਲਕੀ ਦਰਮਿਆਨੀ ਬੂੰਦਾਬਾਂਦੀ ਜਾਰੀ ਰਹੂਗੀ। ਸ਼ੀਤ ਲਹਿਰ ਵਰਗੇ ਮਾਹੌਲ ਬਣਿਆ ਹੋਇਆ, ਠੰਡ ਪੂਰੀ ਵੱਡੇ ਪੱਧਰ ਤੇ ਹੈ, ਬੱਦਲਵਾਈ ਬਣਦੀ ਵਿਗੜਦੀ ਰਹੂਗੀ। ਆਪਣੇ ਛੱਬੀ ਸੌਰੀ ਸੌਰੀ ਚੌਵੀ ਦਸੰਬਰ ਤਾਈਂ, ਚੌਵੀ ਦਸੰਬਰ ਦੀ ਦੁਪਹਿਰ ਤੋਂ ਬਾਅਦ ਪੰਜਾਬ ਵਿੱਚ ਹਲਕੀ ਦਰਮਿਆਨੀ ਧੁੱਪ ਦੇਖਣ ਨੂੰ ਮਿਲੂਗੀ। ਟੁੱਟਵੀਂ ਜਿਹੀ ਧੁੱਪ ਕੱਲ੍ਹ ਨੂੰ ਵੀ ਟੁੱਟਵੀਂ ਬੱਦਲਵਾਈ ਆਉਂਦੀ ਜਾਂਦੀ ਰਹੂਗੀ, ਧੁੱਪ ਛਾਂ ਦਾ ਮਾਹੌਲ ਬਣਿਆ ਰਹੂਗਾ ਕੱਲ੍ਹ ਨੂੰ ਵੀ। ਬਾਕੀ ਟੈਂਪਰੇਚਰ ਦੀ ਗੱਲ ਕਰੀਏ ਆਪਾਂ, ਟੈਂਪਰੇਚਰ ਆਪਾਂ ਨੂੰ ਇੱਕੀ ਡਿਗਰੀ ਦੇਖਣ ਨੂੰ ਮਿਲਿਆ। ਆਉਣ ਵਾਲੇ ਦਿਨ 'ਚ ਪੰਜਾਬ ਵਿੱਚ ਹੋਰ ਠੰਡ ਦੇਖਣ ਨੂੰ ਮਿਲੂਗੀ। ਧੁੰਦ ਦੀ ਮਤਲਬ ਅੱਗੇ ਸੁੱਕੀ ਠੰਡ ਦੇਖਣ ਨੂੰ ਮਿਲ ਰਹੀ ਸੀ, ਹੁਣ ਮੀਂਹ ਪੈਣ ਦੇ ਬਾਅਦ ਸ਼ੀਤ ਲਹਿਰ ਵਰਗੇ ਮਾਹੌਲ ਦੇਖਣ ਨੂੰ ਮਿਲ ਸਕਦੇ ਪੰਜਾਬ ਵਿੱਚ ਆਉਣ ਵਾਲੇ ਦਿਨਾਂ 'ਚ। ਬਾਕੀ ਅੱਜ ਦੀ ਨਹੀਂ ਵੀਡੀਓ ਚੰਗੀ ਲੱਗਦਾ, ਵੀਡੀਓ ਲਾਈਕ ਨੂੰ ਸਬਸਕ੍ਰਾਈਬ ਵੀ ਕਰੋ। ਧੰਨਵਾਦ।